ਪੈਂਚਰ। ਨੌਜਵਾਨ ਮੁੰਡੇ ਵੀ ਕੰਮ ਕਰਦੇ, ਕਹਿੰਦੇ ਬਾਹਰਲੇ ਦੇਸ਼ 'ਚ ਕੀ ਬਾਹਲਾ ਕੁਛ ਹੈ। ਬਾਹਰਲੇ ਦੇਸ਼ 'ਚ ਵੀ ਲੋਕ ਕਹਿੰਦੇ ਪੋਚੇ ਹੀ ਲਾਉਂਦੇ ਆ, ਇੱਥੇ ਆਪਦੀ ਮਿਹਨਤ ਕਰ ਲਓ, ਕਹਿੰਦੇ ਦੁੱਗਣਾ ਕਮਾਈ ਹੈ। ਮੁੰਡਾ ਪੜ੍ਹ ਰਿਹਾ ਨਾਲੇ, ਦੇਖ ਲਓ ਬਈ, BA ਕਰ ਰਿਹਾ ਨੌਨ ਮੈਡੀਕਲ ਨਾਲ। ਹਾਂ, ਪਹਿਲੀ ਬੰਦਾ ਇਹ ਜਿਹੜਾ BA non medical ਨਾਲ ਕਰ ਰਿਹਾ, ਨਹੀਂ ਅਗਲਾ ਆਰਟਸ ਨਾਲ ਕਰਦਾ ਜਾਂ ਕਿਸੇ ਨਾਲ। ਹੁਣ ਤੁਸੀਂ ਦੱਸੋ ਵੀ ਮੁੰਡਾ ਮਿਹਨਤੀ ਹੈ ਕਿ ਕਿਵੇਂ ਆ? ਕੰਮ ਕਰਦਾ ਠੋਕ ਕੇ, ਆਪਦੇ ਪਿਓ ਦੀ ਮਦਦ ਕਰਦਾ, ਇਹਦਾ ਪਿਓ ਪਿਆ ਘਰੇ, ਇਹ ਕਰ ਰਿਹਾ ਮਿਹਨਤ। ਦੇਖੋ, ਇਹੋ ਜਿਹੇ ਲਾਇਕ ਪੁੱਤ ਘਰ ਘਰ ਹੋਣ। ਵਿੱਚ ਅੱਜ ਕੱਲ੍ਹ ਦੇ ਮੁੰਡੇ ਕੰਮਾਂ ਨੂੰ ਜੀ ਕਤਰਾਉਂਦੇ ਨੇ, ਬਾਹਰ ਜਾਣ ਨੂੰ ਫਿਰਦੇ ਨੇ ਵੀ ਬਾਹਰ ਜਾ ਕੇ ਦੱਸ ਕੀ ਕਰ ਲਵਾਂਗੇ ਜਦੋਂ ਪਿੰਡ 'ਚ ਨਹੀਂ ਕੰਮ ਕਰ ਸਕਦੇ। ਸਾਰੀ ਉਮਰ ਬਾਈ ਦੀ, ਮੈਨੂੰ ਲੱਗਦਾ ਮੁੰਡੇ ਦੀ 14, 15, 16 ਸਾਲ ਦੀ ਉਮਰ ਹੋਊਗੀ। ਮਿਹਨਤ ਪੂਰੀ। 18 ਕੁ ਸਾਲ ਦਾ ਹੋਊ ਬਾਈ, ਕਹਿੰਦਾ ਪਹਿਲੀ ਵੋਟ ਹਜੇ ਬਣੀ ਨਹੀਂ, 17 ਕੁ, 17.5 ਸਾਲ ਦੇ। ਐਤਕੀ ਅਗਲੇ ਸਾਲ ਬਣ ਜਾਣੀ ਆ ਵੋਟ। ਬਿੱਟੂ ਵੈਲਡਿੰਗ ਵਾਲੇ ਦਾ ਮੁੰਡਾ, ਪਿੰਡ ਰਾਜੀਏ ਤੋਂ, ਬੁਢਲਾਡੇ ਕਾਲਜ 'ਚ ਪੜ੍ਹਦਾ ਵੀਰੇ, ਖਾਲਸਾ ਕਾਲਜ 'ਚ, ਗੁਰੂ ਨਾਨਕ ਕਾਲਜ 'ਚ। ਸਿਆਣਾ ਮੁੰਡਾ, ਦਸਤਾਰ ਸਜਾਉਂਦਾ ਲੈ। ਅੱਜ ਕੱਲ੍ਹ ਦੇ ਮੁੰਡੇ ਵਾਲ ਵੂਲ ਦਾੜ੍ਹੀ ਦੂੜੀ ਕਟਾ ਕੇ ਰੱਖਦੇ ਆ। ਗੁਣ ਸਾਰੇ ਜਿਹੜੇ ਕੁੰਡਲੀ 'ਚ ਲੱਭਦੇ ਨੇ ਲੋਕ। ਲਾ ਦੇ ਆਪਣੇ ਸਾਈਕਲ ਤੇ ਵੀ ਪੈਂਚਰ ਯਾਰ। ਹੋਰ ਮੂਹਰਲਾ ਟਾਇਰ ਆ ਜਿਹੜਾ ਇਹਦਾ ਹੋ ਗਿਆ ਪੈਂਚਰ। ਮੈਂ ਵੀ ਸਾਈਕਲ ਚੱਕ ਲਿਆ ਵੀ ਥੋੜ੍ਹਾ ਮੋਟਾ ਸਰੀਰ ਦੀ ਐਕਸਰਸਾਈਜ਼ ਹੋ ਜਾਵੇ। ਕਈ ਚਿਰਾਂ ਬਾਅਦ ਕੱਢਿਆ ਜੀ। ਇਹ ਬਾਈ ਰੇਹੜੀ ਦੇ ਟਿਊਬ ਪਾ ਕੇ ਹਟਿਆ ਟਾਇਰ 'ਚ, ਸੱਜੇ ਟਾਇਰ 'ਚ। ਹੁਣ ਕਰੂਗਾ ਆਪਣੇ ਸਾਈਕਲ ਦਾ ਇਲਾਜ, ਪੈਂਚਰ ਲਾ ਦੇਣਾ ਨੇ ਆਪਣੇ ਸਾਈਕਲ ਤੇ। ਹੋਰ ਤਾਂ ਲੋਟ ਹੈ?
ਠੀਕ ਆ ਪੁੱਤ। ਲੋਟ ਆ।
ਲਾ ਵੀ ਪੈਂਚਰ ਆਪਣੇ ਟਾਇਰ ਤੇ। ਤੇ ਤੜਕੇ ਲੱਗ ਨਿਕਲ ਗਈ ਹਵਾ, ਮੈਨੂੰ ਲੱਗਦਾ ਪੈਂਚਰ ਪੂੰਚਰ ਹੀ ਹੋਊ ਹਨਾ।
ਆਪਣੇ ਪੁਰਾਣਾ ਸਾਈਕਲ ਹੈਗਾ?
ਪੁਰਾਣਾ ਕਿੱਥੇ, ਤਾਂ ਆਹੀ ਆ ਸਾਈਕਲ ਮੇਰੇ ਕੋਲ।
Surinderpal.
ਹਾਂ, ਉਦੋਂ ਹੀ ਲੱਗ ਗਿਆ ਸੀ ਬਈ।
ਸਾਈਕਲ ਲੱਭਦਾ ਫਿਰਦਾ?
ਹਾਂ।
ਇਹ ਮੁੰਡਾ ਦੱਸ ਦੂਗਾ, ਦੱਸ ਪਾ ਦੀ ਓਏ ਤਾਏ ਨੂੰ।
ਕੋਈ ਨਹੀਂ, ਦੋ ਸਾਈਕਲ ਤਾਂ ਹੈਗੇ ਨੇ।
ਦੋ ਸਾਈਕਲ ਖੜੇ ਨੇ ਇਹਦੇ ਕੋਲ, ਕਹਿੰਦਾ। ਦਿਖਾ ਫਿਰ।
ਮੈਂ ਵਿੱਚ ਸਾਈਕਲ ਹੀ ਦੇਣੀ ਹੈਗੀ।
ਸਾਈਕਲ ਹੀ ਲੈਣੀ ਆ?
ਨਾ, ਸਾਈਕਲ ਹੀ ਦੇਣੀ ਆ।
ਸਾਈਕਲ ਹੀ ਕਟਾਉਣੀ ਆ ਭਾਈ।
ਨਾ, ਇਹ ਨਹੀਂ ਹੈਗਾ।
ਹੈਂ? ਸਾਈਕਲ ਹੀ ਨਹੀਂ ਕਟਾਉਣੀ?
ਨਾ, ਤੇਰੇ ਪਾਪੇ ਨੇ ਮੈਨੂੰ ਕੱਲ੍ਹ ਕਿਹਾ ਗਾ।
ਮੇਰੇ ਡੈਡੀ ਨਾਲ ਗੱਲ ਕਰ ਲਈ ਬਾਬਾ।
ਉਹਨੇ ਮੈਨੂੰ ਕਿਹਾ ਗਾ, ਕਹਿੰਦਾ ਵਿੱਚ ਹੀ ਕੱਟ ਲੂੰ ਮੈਂ।
ਠੀਕ ਹੈ, ਕਰ।
ਬਸ ਫੇਰ ਤੂੰ ਐ ਜਵਾਬ ਨਾ ਦੇ ਤੂੰ।
ਹਾਂ।
ਤਾਇਆ ਤੇਰਾ ਫਿਰ ਵੀ ਚੰਦਰਾ, ਤੇਰਾ ਤਾਂ ਦਾਦਾ ਦੂਦਾ ਲੱਗਦਾ, ਤਾਇਆ ਤਾਂ ਸਾਡਾ ਲੱਗਦਾ। ਹੈਂ?
ਦਾਦਾ, ਇਹਦੇ ਪਿਓ ਦਾ ਤਾਂ ਮੈਂ ਮਾਸੜ ਲੱਗਦਾ।
ਫੇਰ ਇਹਦਾ ਤਾਂ ਦਾਦਾ ਹੀ ਲੱਗਿਆ ਤੂੰ।
ਹਾਂ।
ਸਾਡਾ ਤਾਇਆ ਲੱਗਿਆ ਤੂੰ।
ਹਾਂ।
ਫੇਰ ਠੀਕ। ਘਰੀ ਆ ਉਹ, ਮਾੜਾ ਜਿਹਾ ਕਰ ਉਹਦੇ ਨਾਲ ਗੱਲ।
ਹੈਂ?
ਘਰੀ ਆ, ਘਰੀ ਲੰਘ ਜਾ, ਕਿਵੇਂ ਕਰਨਾ, ਘਰੀ ਪਿਆ। ਆਉਣਾ, ਆਉਣਾ।
ਉਹ ਪੁੱਤ ਜਿਹੜੀ ਬਾਦਲ ਵਾਲੀਆਂ ਦੀਆਂ ਹੈ, ਉਹ ਮੈਂ ਲੈ ਲਈ ਸੀ 1600 ਦੀ ਕਿਸੇ ਤੋਂ।
ਇੱਥੇ ਖੜਾ ਕੇ ਜਾਣਾ ਚੰਗਾ, ਛੇੜੀ ਨਾ। ਇਹਨੂੰ ਛੇੜਨਾ ਨਹੀਂ। ਓਹੋ।
ਬੰਦ ਕਰ ਦੇ ਬਈ।
ਕੋਈ ਗੱਲ ਨਹੀਂ, ਚੱਲਾਂ ਤੂੰ ਪੈਂਚਰ ਲਾ।
ਹਾਂ।
ਬੰਦ ਨਾ ਕਰੀਂ ਨਾ।
ਠੀਕ ਹੈ ਜੀ, ਠੀਕ ਹੈ। ਮਹਾਰਾਜ, ਓਕੇ।
ਉਹਨੇ ਮੈਨੂੰ ਕਿਹਾ ਪੁੱਤ।
ਕਿਵੇਂ?
ਮੈਂ ਤੇਰੇ ਪਾਪੇ ਨੇ ਕਹਿੰਦਾ, ਬਿਨ ਡੰਡੇ ਵਾਲਾ ਤਾਂ ਮੇਰੇ ਕੋਲ ਖੜਾ ਹੈਗਾ।
ਠੀਕ ਹੈ ਜੀ।
ਹੈਂ?
ਓਕੇ।